ਆਓ ਜੀ, ਅੱਜ ਅਸੀਂ ਦਿਲ ਦਿਮਾਗ ਨੂੰ ਖੁਸ਼ ਕਰਨ ਵਾਲਾ ਸ਼ਰਬਤ ਬਣਾਵਾਂਗੇ ਤੇ ਇਹਨੂੰ ਅਸੀਂ ਐਨਰਜੀ ਡਰਿੰਕ ਵੀ ਕਹਿ ਸਕਦੇ ਹਾਂ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkeerat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਬਹੁਤ ਵਧੀਆ ਵਾਂ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਡਰਿੰਕ ਸ਼ੇਅਰ ਕਰਨ ਲੱਗੀ ਹਾਂ, ਜਿਹਨੂੰ ਅਸੀਂ ਐਨਰਜੀ ਡਰਿੰਕ ਵੀ ਕਹਿ ਸਕਦੇ ਹਾਂ ਤੇ ਇੱਕ ਦੁੱਧ ਵਾਲਾ ਸ਼ਰਬਤ ਵੀ ਕਹਿ ਸਕਦੇ ਹਾਂ। ਇਹਦੇ ਨਾਲ ਸਾਡੇ ਬੱਚਿਆਂ ਦੀ ਜਿਹੜੀ ਇਮਿਊਨਿਟੀ ਸਿਸਟਮ ਆ ਨਾ ਉਹਨਾਂ ਦਾ, ਉਹ ਵੀ ਬੂਸਟ ਹੋਏਗਾ। ਆਓ ਜੀ, ਮੈਂ ਤੁਹਾਨੂੰ ਦੱਸਦੀ ਹਾਂ ਇਸ ਦੁੱਧ ਸ਼ਰਬਤ ਨੂੰ ਬਣਾਉਣ ਵਾਸਤੇ ਅਸੀਂ ਕਿਹੜੀਆਂ ਚੀਜ਼ਾਂ ਦਾ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਯੂਜ਼ ਕਰਾਂਗੇ,
ਇੱਥੇ ਮੈਂ 1 ਲੀਟਰ ਦੁੱਧ ਲਿਆ ਵਾ। ਇਹ ਵੇਰਕੇ ਦਾ ਦੁੱਧ ਦਾ ਫੁੱਲ ਫੈਟ ਮਿਲਕ ਆ। ਤੁਸੀਂ ਚਾਹੋ ਤੇ ਕੋਈ ਵੀ ਦੁੱਧ ਯੂਜ਼ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਵੇਰਕੇ ਦਾ ਹੀ ਯੂਜ਼ ਕਰਨਾ ਵਾ। ਤੇ ਇਹਦੇ ਨਾਲ ਨਾਲ ਅਸੀਂ ਲਿਆ ਵਾ ਖਸਖਸ, ਜਿਹਨੂੰ ਅਸੀਂ ਪੋਪੀ ਸੀਡ ਕਹਿ ਦਿੰਦੇ ਆ। 10-15 ਗਿਰੀਆਂ ਬਦਾਮ ਦੀਆਂ ਲਈਆਂ ਵਾ। ਇਲਾਇਚੀ ਪਾਊਡਰ ਲਿਆ ਵਾ, ਵਾਟਰਮੈਲਨ ਸੀਡ ਲਏ ਨੇ ਤੇ ਨਾਲ ਦੀ ਨਾਲ ਪਿਸਤਾ ਕਾਜੂ ਲਏ ਅਸੀਂ। ਤੇ ਅਸੀਂ ਇਹ ਜਿਹੜੀਆਂ ਚਾਰੇ ਚੀਜ਼ਾਂ ਵਾ, ਇਹਨਾਂ ਨੂੰ ਅਸੀਂ ਓਵਰਨਾਈਟ ਸੋਕ ਕੀਤਾ ਹੋਇਆ ਵਾ। ਓਵਰਨਾਈਟ ਸੋਕ ਕਰਨ ਨਾਲ ਇਹਨਾਂ ਦੀ ਜਿਹੜੀ ਤਸੀਰ ਆ ਨਾ, ਉਹ ਠੰਡੀ ਹੋ ਜਾਏਗੀ। ਤੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਤੁਸੀਂ ਚਾਹੋ ਤਾਂ 6 ਘੰਟੇ ਸੋਕ ਕਰ ਸਕਦੇ ਹੋ। ਜੇ ਤੁਸੀਂ ਓਵਰਨਾਈਟ ਸੋਕ ਕਰੋ ਤਾਂ ਸਭ ਤੋਂ ਵਧੀਆ ਵਾ। ਤੇ ਇਹਦੇ ਨਾਲ ਹੀ ਅਸੀਂ ਲਿਆ ਵਾ ਇੱਕ ਚੀਆ ਸੀਡ ਕਹਿ ਲਓ ਤੁਸੀਂ, ਸਬਜ਼ਾ ਸੀਡ ਕਹਿ ਲਓ। ਚੀਆ ਸੀਡ ਹੋਰ ਹੁੰਦੇ ਆ ਤੇ ਜਿਹੜੇ ਸਬਜ਼ਾ ਸੀਡ ਹੋਰ ਹੁੰਦੇ। ਜਿਹੜੇ ਸਬਜ਼ਾ ਸੀਡ ਆ, ਉਹ ਤੁਲਸੀ ਦੇ ਬੀਜ ਹੁੰਦੇ ਆ। ਅਸੀਂ ਉਹ ਯੂਜ਼ ਕਰਨ ਲੱਗੇ ਆ। ਇੱਕ ਚਮਚ ਲਿਆ ਵਾ। ਇਸ ਤੋਂ ਇਲਾਵਾ ਮੈਂ ਇੱਕ ਕਸਟਰਡ ਪਾਊਡਰ ਲਿਆ ਵਾ ਵਨੀਲਾ ਫਲੇਵਰ ਦਾ। ਆ ਦੇਖੋ, ਇਹਦਾ ਯੂਜ਼ ਕਰਾਂਗੇ ਅਸੀਂ ਇਹਦੇ ਵਿੱਚ। ਤੇ ਨਾਲ ਦੇ ਨਾਲ ਹੀ ਅਸੀਂ ਇੱਕ ਸਿਰਪ ਲਿਆ ਵਾ, ਖਸਤਾ ਸਿਰਪ, ਜਿਹੜਾ ਖਸਖਸ ਤੋਂ ਬਣਿਆ ਹੋਇਆ ਵਾ। ਤੇ ਹੁਣ ਅਸੀਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾ, ਇਹਨਾਂ ਦਾ ਪੇਸਟ ਗ੍ਰਾਈਂਡ ਕਰਾਂਗੇ। ਪਰ ਸਭ ਤੋਂ ਪਹਿਲਾਂ ਅਸੀਂ ਕਰਾਂਗੇ ਜਿਹੜਾ ਦੁੱਧ ਆ, ਉਹਨੂੰ ਅਸੀਂ ਬੋਇਲ ਕਰਦੇ ਹਾਂ। ਅਸੀਂ ਗੈਸ ਔਨ ਕਰ ਲਿਆ ਵਾ ਤੇ 1 ਲੀਟਰ ਦੁੱਧ ਵਿੱਚ ਪਾ ਦਿੱਤਾ ਵਾ ਤੇ ਇਹਨੂੰ ਅਸੀਂ ਲਗਾਤਾਰ ਚਲਾਉਣਾ ਵਾ, ਇਹਨੂੰ ਛੱਡਣਾ ਨਹੀਂ ਆ, ਲਗਾਤਾਰ ਚਲਾਉਂਦੇ ਰਹਿਣਾ ਵਾ ਤਾਂ ਕਿ ਇਹਦੀ ਉੱਪਰ ਜਿਹੜੀ ਇੱਕ ਮਲਾਈ ਦੀ ਪਰਤ ਹੁੰਦੀ ਹੈ ਨਾ, ਉਹ ਨਾ ਬਣੇ। ਲਗਾਤਾਰ ਹਿਲਾਉਂਦੇ ਰਹੋ।
ਤੇ ਇੱਧਰ ਸਾਡਾ ਜਿਹੜਾ ਦੁੱਧ ਆ ਥੋੜ੍ਹਾ ਜਿਹਾ ਗਰਮ ਹੋ ਗਿਆ ਵਾ, ਯਾਨੀ ਹਲਕਾ ਹਲਕਾ ਗਰਮ ਹੋਇਆ ਵਾ। ਤੇ ਅਸੀਂ ਇੱਕ ਕੌਲੀ ਦੁੱਧ ਇਹਦੇ ਵਿੱਚੋਂ ਕੱਢ ਲਵਾਂਗੇ। ਆ ਦੇਖਿਓ, ਮੈਂ ਇੱਕ ਕੌਲੀ ਦੁੱਧ ਕੱਢਾਂਗੀ ਇਹਦੇ ਵਿੱਚੋਂ। ਇਹ ਜਿਹੜਾ ਮਿਲਕ ਆ, ਇਹ ਅਸੀਂ ਬਾਅਦ ਵਿੱਚ ਯੂਜ਼ ਕਰਨਾ ਵਾ, ਜਦੋਂ ਅਸੀਂ ਦੁੱਧ ਸ਼ਰਬਤ ਬਣਾਉਣਾ ਵਾ। ਇਹਦਾ ਵੀ ਮੈਂ ਤੁਹਾਨੂੰ ਦੱਸਾਂਗੀ ਕਿੱਦਾਂ ਯੂਜ਼ ਕਰਦੇ ਆ। ਅਸੀਂ ਦੁੱਧ ਕੱਢ ਲਿਆ ਵਾ ਕੌਲੀ ਵਿੱਚ ਤੇ ਇਹਨੂੰ ਇੱਕ ਸਾਈਡ 'ਤੇ ਰੱਖ ਦਿੰਦੇ ਹਾਂ। ਤੇ ਜਿਹੜਾ ਦੁੱਧ ਆ, ਉਹਨੂੰ ਅਸੀਂ ਇੱਕ ਬੋਇਲ ਆਉਣ ਦੇਣਾ ਵਾ। ਤੇ ਜਿਹੜਾ ਅਸੀਂ ਦੁੱਧ ਕੱਢਿਆ ਕੌਲੀ ਵਿੱਚ, ਉਹਦੇ ਵਿੱਚ ਮੈਂ ਮਿਕਸ ਕਰਨ ਲੱਗੀ ਹਾਂ ਕਸਟਰਡ ਪਾਊਡਰ। ਤੇ ਜਿਹੜਾ ਇਹ ਕਸਟਰਡ ਪਾਊਡਰ ਆ, ਤੁਸੀਂ ਕਿਸੇ ਵੀ ਫਲੇਵਰ ਦਾ ਲੈ ਲਓ। ਤੇ ਮੈਂ ਇਹਦੇ ਵਿੱਚ 2 ਵੱਡੇ ਚਮਚ ਕਸਟਰਡ ਪਾਊਡਰ ਐਡ ਕਰਾਂਗੀ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਲੰਮਸ ਨਾ ਬਣੇ। ਤੇ ਜਿਹੜਾ ਇਹਦਾ ਅਸੀਂ ਯੂਜ਼ ਕਰਨਾ ਵਾ ਦੁੱਧ ਸ਼ਰਬਤ ਵਿੱਚ, ਇਹਦੇ ਨਾਲ ਜਿਹੜਾ ਟੈਕਸਚਰ ਆ ਨਾ ਦੁੱਧ ਦਾ, ਕਰੀਮੀ ਆਏਗਾ ਤੇ ਇੱਕ ਜਿਹੜਾ ਟੇਸਟ ਆ ਉਹ ਵੀ ਬਹੁਤ ਵਧੀਆ ਆਏਗਾ, ਕਿਉਂਕਿ ਅਸੀਂ ਫਲੇਵਰ ਦਾ ਯੂਜ਼ ਕੀਤਾ ਹੋਇਆ, ਵਨੀਲਾ ਫਲੇਵਰ ਦਾ। ਤੇ ਇਹਦੇ ਨਾਲ ਜਦੋਂ ਦੁੱਧ ਸ਼ਰਬਤ ਬਣਾਵਾਂਗੇ, ਬਹੁਤ ਵਧੀਆ ਟੇਸਟ ਆਏਗਾ। ਤੇ ਇੱਧਰ ਦੁੱਧ ਨੂੰ ਬੋਇਲ ਆ ਗਿਆ ਵਾ ਤੇ ਅਸੀਂ ਜਿਹੜੀ ਫਲੇਮ ਆ ਉਹ ਲੋ ਕਰ ਦਿੱਤੀ ਆ ਥੱਲੇ, ਬੰਦ ਨਹੀਂ ਕਰਨਾ, ਲੋ ਕਰਨੀ ਆ। ਤੇ ਜਿਹੜਾ ਅਸੀਂ ਕਸਟਰਡ ਪਾਊਡਰ ਮਿਕਸ ਕੀਤਾ ਦੁੱਧ 'ਚ, ਉਹਨੂੰ ਅਸੀਂ ਦੁੱਧ ਵਿੱਚ ਜਿਹੜਾ ਬੋਇਲ ਹੋਣ ਦਿਆ ਵਾ ਉਹਦੇ ਵਿੱਚ ਮਿਕਸ ਕਰਨਾ ਵਾ। ਅਸੀਂ ਹੌਲੀ ਹੌਲੀ ਇਹਨੂੰ ਪਾਵਾਂਗੇ, ਇੱਕ ਸਾਰ ਨਹੀਂ ਪਾਉਣਾ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਵਾ ਤਾਂ ਕਿ ਇਹਦੇ ਵਿੱਚ ਕੋਈ ਲੰਮਸ ਨਾ ਬਣੇ। ਤੇ ਇੱਕ ਇਹ ਜਿਹੜਾ ਇੱਕ ਹੁੰਦਾ ਨਾ ਕਸਟਰਡ, ਫਰੂਟ ਕਸਟਰਡ ਅਸੀਂ ਬਣਾਉਂਦੇ ਹਾਂ, ਉਹ ਨਾ ਬਣ ਜੇ, ਇਸ ਕਰਕੇ ਇਹਨੂੰ ਥੋੜ੍ਹਾ ਥੋੜ੍ਹਾ ਪਾਵਾਂਗੇ ਤੇ ਨਾਲ ਦੇ ਨਾਲ ਚਲਾਉਂਦੇ ਰਵਾਂਗੇ। ਆਹ ਦੇਖੋ, ਇਹਦੇ ਨਾਲ ਇਹਦਾ ਕਲਰ ਵੀ ਚੇਂਜ ਹੋ ਗਿਆ ਵਾ ਤੇ ਇਹ ਥੋੜ੍ਹਾ ਕਰੀਮੀ ਵੀ ਆਏਗਾ। ਇਹ ਪ੍ਰੋਸੈਸ ਮੈਂ 3 ਤੋਂ 4 ਵਾਰੀ ਕੀਤਾ ਵਾ। ਬਸ ਇਹ ਗੱਲ ਦਾ ਯਾਦ ਰੱਖਣਾ ਵਾ ਕਿ ਤੁਸੀਂ ਇਹਨੂੰ ਹਿਲਾਈ ਜਾਣਾ ਲਗਾਤਾਰ, ਇਹਨੂੰ ਰੁਕਣਾ ਨਹੀਂ ਆ। ਜਦੋਂ ਸਾਡਾ ਦੁੱਧ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਏਗਾ ਨਾ, ਫਿਰ ਅਸੀਂ ਜਿਹੜੀ ਇਹ ਫਲੇਮ ਆ ਨਾ ਉਹਨੂੰ ਅਸੀਂ ਬੰਦ ਕਰ ਦੇਵਾਂਗੇ। ਦੁੱਧ ਨੂੰ ਗਾੜ੍ਹਾ ਹੋਣ ਤੱਕ ਵੇਟ ਕਰਨੀ ਆ। ਇੱਧਰ ਦੁੱਧ ਜਿਹੜਾ ਗਾੜ੍ਹਾ ਹੋਣਾ ਸਟਾਰਟ ਹੋ ਗਿਆ ਹੋਇਆ ਵਾ। ਬਹੁਤ ਜ਼ਿਆਦਾ ਗਾੜ੍ਹਾ ਨਹੀਂ ਬਣਾਉਣਾ ਅਸੀਂ, ਕਸਟਰਡ ਫਰੂਟ ਨਹੀਂ ਬਣਾਉਣਾ, ਇਹ ਗੱਲ ਯਾਦ ਰੱਖਿਓ। ਅਸੀਂ ਦੁੱਧ ਸ਼ਰਬਤ ਬਣਾਉਣ ਲੱਗੇ ਹਾਂ, ਇਸ ਕਰਕੇ ਇਹਨੂੰ ਕਰੀਮੀ ਕਰੀਮੀ ਜਿਹਾ ਬਣਾਉਣਾ ਵਾ ਦੁੱਧ ਨੂੰ। ਅਸੀਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਵਾ ਤੇ ਜਦੋਂ ਸਾਨੂੰ ਲੱਗੇ ਕਿ ਇਹ ਥੋੜ੍ਹਾ ਜਿਹਾ ਇਹਦਾ ਟੈਕਸਚਰ ਚੇਂਜ ਹੋ ਗਿਆ ਵਾ, ਤੇ ਅਸੀਂ ਜਿਹੜੀ ਫਲੇਮ ਆ ਉਹਨੂੰ ਔਫ ਕਰ ਦੇਵਾਂਗੇ ਤੇ ਇਹਨੂੰ ਅਸੀਂ ਰੂਮ ਟੈਂਪਰੇਚਰ 'ਤੇ ਠੰਡਾ ਹੋਣ ਦੇਵਾਂਗੇ।
ਇਸ ਤੋਂ ਬਾਅਦ ਅਸੀਂ ਜਿਹੜੀਆਂ ਚੀਜ਼ਾਂ ਰਾਤੀ ਓਵਰਨਾਈਟ ਸੋਕ ਕੀਤੀਆਂ ਵਾ, ਉਹਨਾਂ ਦਾ ਇੱਕ ਫਾਈਨ ਪੇਸਟ ਤਿਆਰ ਕਰਦੇ ਹਾਂ। ਆਹ ਦੇਖੋ ਜੀ, ਮੈਂ ਫਾਈਨ ਪੇਸਟ ਤਿਆਰ ਕਰ ਲਿਆ ਹੋਇਆ ਵਾ ਤੇ ਇਹਨੂੰ ਅਸੀਂ ਕੱਢਦੇ ਹਾਂ ਇੱਕ ਕੌਲੀ ਵਿੱਚ। ਤੁਸੀਂ ਚਾਹੋ ਤੇ ਏਅਰ ਟਾਈਟ, ਜੇ ਤੁਹਾਡੇ ਕੋਲ ਵੱਧ ਬਣ ਗਿਆ ਵਾ ਇਹ ਪੇਸਟ, ਤੇ ਤੁਸੀਂ ਇਹਨੂੰ ਏਅਰ ਟਾਈਟ ਕੰਟੇਨਰ ਵਿੱਚ ਕੱਢ ਕੇ ਸਟੋਰ ਵੀ ਕਰ ਸਕਦੇ ਹੋ। ਇਹ 3 ਤੋਂ 4 ਦਿਨ ਆਸਾਨੀ ਨਾਲ ਨਿਕਲ ਜਾਣਗੇ ਇਹਦੇ ਨਾਲ ਵੀ, ਤੇ ਜੇ ਡੀਪ ਫਰੀਜ਼ਰ 'ਚ ਰੱਖੋਗੇ, 20 ਤੋਂ 25 ਦਿਨ ਵੀ ਨਿਕਲ ਜਾਂਦੇ ਨੇ। ਆਹ ਦੇਖੋ ਜੀ, ਸਾਡੀ ਜਿਹੜੀ ਪੇਸਟ ਆ ਕਿੰਨੀ ਵਧੀਆ ਬਣੀ ਆ। ਇੱਧਰ ਸਾਡਾ ਜਿਹੜਾ ਦੁੱਧ ਆ, ਉਹ ਰੂਮ ਟੈਂਪਰੇਚਰ ਤੇ ਠੰਡਾ ਹੋ ਗਿਆ ਵਾ ਤੇ ਅਸੀਂ ਇਹਦੇ ਵਿੱਚ ਚੀਨੀ ਐਡ ਕਰ ਦਿੰਨੇ ਆ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਫਰੀਜ਼ਰ ਵਿੱਚ ਰੱਖ ਦਾਂਗੇ 2 ਘੰਟੇ ਲਈ। ਆਹ ਦੇਖੋ, 2 ਘੰਟੇ ਬਾਅਦ ਬਿਲਕੁਲ ਚਿਲਡ ਹੋ ਗਿਆ ਵਾ ਸਾਡਾ ਦੁੱਧ। ਹੁਣ ਇਹਦੇ ਵਿੱਚ ਮੈਂ ਪਾਉਣ ਲੱਗੀ ਆ ਖਸ ਸਿਰਪ ਤੇ ਇਹਨੂੰ ਫਿਰ ਅਸੀਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਇਹਦੇ ਨਾਲ ਦੇਖੋ ਕਲਰ ਵੀ ਚੇਂਜ ਹੋ ਗਿਆ ਹੋਇਆ ਵਾ। ਤੇ ਹੁਣ ਜਿਹੜੀ ਅਸੀਂ ਪੇਸਟ ਤਿਆਰ ਕੀਤੀ ਸੀ ਗ੍ਰਾਈਂਡ ਕਰਕੇ ਕਾਜੂ ਬਦਾਮ ਵਾਲੀ, ਉਹ ਅਸੀਂ ਇਹਦੇ ਵਿੱਚ 5 ਚਮਚ ਐਡ ਕਰਾਂਗੇ। ਤੁਸੀਂ ਚਾਹੋ ਤੇ ਵੱਧ ਵੀ ਕਰ ਸਕਦੇ, ਵੈਸੇ 1 ਲੀਟਰ ਦੁੱਧ ਵਿੱਚ 5 ਜਾਂ 6 ਚਮਚ ਕਾਫੀ ਆ। ਤੇ ਬਾਕੀ ਮੈਂ ਜਿਹੜਾ ਮੇਰਾ ਬਚਿਆ ਹੈ ਮਟੀਰੀਅਲ, ਇਹਨੂੰ ਮੈਂ ਸਟੋਰ ਕਰ ਲਾਂਗੀ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ।
ਹਾਂਜੀ ਜੀ, ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਨਾਲ ਦੇ ਨਾਲ ਪਾ ਦਿੰਨੇ ਆ ਇਲਾਇਚੀ ਦਾ ਪਾਊਡਰ। ਠੀਕ ਆ, ਇਹਦੇ ਨਾਲ ਤੁਹਾਡਾ ਫਲੇਵਰ ਜਿਹੜਾ ਉਹ ਹੋਰ ਵਧੀਆ ਆਏਗਾ ਤੇ ਪੀਣ ਵਿੱਚ ਵੀ ਬਹੁਤ ਟੇਸਟ ਲੱਗੇਗਾ। ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਵਾ। ਸਬਜ਼ਾ ਸੀਡ ਤੁਸੀਂ ਇਹ ਜਿਹੜੇ ਆ 5 ਚਮਚ ਪਾ ਲਿਓ। ਜਿਹੜੇ ਸਬਜ਼ਾ ਸੀਡ ਆ ਨਾ, ਇਹ ਸਾਡੀ ਕਬਜ਼ ਦੀ ਪ੍ਰੋਬਲਮ ਨੂੰ ਵੀ ਬਹੁਤ ਦੂਰ ਕਰਦੇ ਤੇ ਸਕਿਨ ਦੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਵਾ ਨਾ, ਉਹ ਵੀ ਬਹੁਤ ਜਲਦੀ ਠੀਕ ਹੁੰਦੀਆਂ ਵਾ ਇਹਦੇ ਯੂਜ਼ ਕਰਨ ਨਾਲ।
ਆ ਦੇਖੋ ਜੀ, ਮਿਕਸ ਕਰਨ ਤੋਂ ਬਾਅਦ ਸਾਡੀ ਡਰਿੰਕ ਇੱਕਦਮ ਤਿਆਰ ਆ ਤੇ ਅਸੀਂ ਇਹਨੂੰ ਸਰਵ ਕਰਨ ਲੱਗੇ ਆ ਕੱਚ ਦੇ ਗਲਾਸ ਵਿੱਚ। ਇਹਦੇ ਵਿੱਚ ਮੈਂ ਆਈਸ ਕਿਊਬ ਪਾ ਦਿੱਤੀਆਂ ਵਾ ਤਾਂ ਕਿ ਇੱਕਦਮ ਹੋਰ ਚਿਲਡ ਲੱਗੇ ਤੇ ਸਰੀਰ ਨੂੰ ਸਾਡੇ ਨੂੰ ਤਰੋ ਤਾਜ਼ਗੀ ਮਿਲੇ। ਇਹ ਜਿਹੜੀ ਡਰਿੰਕ ਆ, ਹਰ ਏਜ ਗਰੁੱਪ ਵਾਲੇ ਲਈ ਬਹੁਤ ਵਧੀਆ ਵਾ, ਬਹੁਤ ਬੈਨੀਫਿਟ ਆ ਇਹਦੇ, ਜਿਵੇਂ ਕਾਫੀ ਪ੍ਰੋਬਲਮ ਇਹਨਾਂ ਨਾਲ ਸੋਲਵ ਹੁੰਦੀਆਂ ਵਾ। ਆਹ ਦੇਖੋ ਜੀ, ਅਸੀਂ ਗਾਰਨਿਸ਼ ਕਰ ਦਿੱਤਾ ਇਹਨੂੰ ਬਦਾਮ ਨਾਲ।
ਜੇ ਤੁਹਾਨੂੰ ਮੇਰੀ ਇਹ ਡਿਲੀਸ਼ੀਅਸ ਰੈਸਪੀ ਚੰਗੀ ਲੱਗੀ ਹੋਵੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇਹਨੂੰ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਣਾ।